ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਜਨ ਸਿੰਘ ਮਿਸਤਰੀ ਨਾਲ ਬੀਤੀ ਸਾਖੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਪੂਰਨ ਮਹਾਂਪੁਰਖਾਂ ਦੀ ਸੰਗਤ ਜਗਿਆਸੂ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਸਤਿਕਾਰ ਹੋਰ ਵਧਾਉਣ ਵਿੱਚ ਬਹੁਤ ਸਹਾਇਕ ਹੁੰਦੀ ਹੈ। ਜਿੱਥੇ ਅੱਜ ਨਾਮ ਜਪਣ ਤੋਂ, ਸੇਵਾ ਕਰਨ ਤੋਂ, ਸਿਮਰਨ ਕਰਨ ਤੋਂ, ਗੁਰੂ ਲੇਖੇ ਸਮਾਂ ਸਫਲਾ ਕਰਨ ਤੋਂ ਅਸੀਂ ਕੰਨੀ ਕਤਰਾਉਂਦੇ ਹਾਂ, ਉੱਥੇ ਇਸ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਜੇ ਜਗਿਆਸੂ ਨੂੰ ਪੂਰਨ ਮਹਾਂਪੁਰਖਾਂ ਦੀ ਸੰਗਤ ਨਸੀਬ ਹੋ ਜਾਏ ਤਾਂ ਉਹੀ ਧਰਮ ਕਰਮ ਇੱਕ ਸੱਚੇ ਪਿਆਰ ਵਿੱਚ ਤਬਦੀਲ ਹੋ ਜਾਂਦੇ ਹਨ, ਬਲਕਿ ਬੱਦਾ ਚੱਟੀ ਨਿਕਲ ਜਾਂਦੀ ਹੈ ਤੇ ਸਾਈਂ ਦੇ ਚਰਨਾਂ ਨਾਲ ਪਿਆਰ ਹੋਰ ਵਧੀਕ ਪੈ ਜਾਏ ਤਾਂ ਐਸੀਆਂ ਪਿਆਰ ਭਰੀਆਂ ਪੀਂਘਾਂ ਅੰਦਰ ਹੁਲਾਰੇ ਲੈਣ ਲੱਗ ਪੈਂਦੀਆਂ ਹਨ। ਬਾਬਾ ਜੀ ਦੇ ਘਰ ਦੀ ਸੰਗਤ ਕਰਨ ਵਾਲੇ ਐਸੇ ਬਹੁਤ ਸਰੀਰਾਂ ਵਿੱਚ ਇਹ ਪਿਆਰ ਦਾ ਜਜ਼ਬਾ ਅੱਜ ਵੀ ਦੇਖਿਆ ਜਾ ਸਕਦਾ ਹੈ। ਅੱਜ ਵੀ ਬਾਬਾ ਜੀ ਦੇ ਘਰ ਦੀ ਸੰਗਤ ਕਰਨ ਵਾਲਿਆਂ ਦੇ ਘਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਸਤਿਕਾਰ ਪ੍ਰਤੱਖ ਤੌਰ ਤੇ ਦੇਖਣ ਨੂੰ ਮਿਲੇਗਾ। ਪੂਰਨ ਮਹਾਂਪੁਰਖਾਂ ਦੀ ਸੰਗਤ ਦੇ ਸਦਕਾ ਜਿੱਥੇ ਜਗਿਆਸੂ ਦੇ ਅੰਦਰ ਸੱਚਾ ਪਿਆਰ ਪੈਦਾ ਹੋਣ ਸਦਕੇ ਵਾਹਿਗੁਰੂ ਅਕਾਲ ਪੁਰਖ, ਜੋ ਕਿ ਸਾਰੇ ਸੰਸਾਰ ਦੀ ਪ੍ਰਤਿਪਾਲਨਾ ਕਰ ਰਿਹਾ ਹੈ, ਉਹ ਆਪਣੇ ਹਿਰਦੇ ਰੂਪੀ ਘਰ ਵਿੱਚ ਦਿਖਾਈ ਦੇ ਦੇਵੇਗਾ। ਜੈਸਾ ਕਿ ਪੰਚਮ ਪਾਤਸ਼ਾਹ ਜੀ ਫਰਮਾਉਂਦੇ ਹਨ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਤੇ ਉਸ ਪਰਮੇਸ਼ਰ ਦਾ ਨਾਮ ਮਿੱਠਾ ਲੱਗਣ ਲੱਗ ਪਏਗਾ। ਐਸੀ ਇੱਕ ਪਿਆਰ ਵਾਲੀ ਗੁਰਮੁਖ ਰੂਹ ਅਰਜਨ ਸਿੰਘ ਚਾਨੀਆਂ ਨਗਰ ਦਾ ਮਿਸਤਰੀ ਅਰਜਨ ਸਿੰਘ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਸੰਗਤ ਵਿੱਚ ਆਣ ਜੁੜਿਆ। ਇਹ ਅਰਜਨ ਸਿੰਘ ਮਿਸਤਰੀ ਜੋ ਕਿ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਤੋਂ ਪਹਿਲਾਂ ਕਿਸੇ ਹੋਰ ਮਹਾਂਪੁਰਸ਼ਾਂ ਪਾਸ ਜਾਇਆ ਕਰਦਾ ਸੀ, ਜਿਸ ਵੇਲੇ ਅੰਤਰ ਆਤਮੇ ਵਿੱਚ ਇਹ ਸੋਝੀ ਪਈ ਕਿ ਨਾਨਕਸਰ ਬਾਬਾ ਨੰਦ ਸਿੰਘ ਜੀ ਦੇ ਘਰ ਦੀ ਮੁੱਖ ਸੇਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਧੰਨ ਗੁਰੂ ਨਾਨਕ ਸਾਹਿਬ ਜਾਣ ਕੇ ਨਿਭਾਉਣਾ, ਇਹ ਸੇਵਾ ਤਾਂ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਮੁੱਖ ਸੇਵਾ ਨਿਭਾ ਰਹੇ ਹਨ, ਤੇ ਫਿਰ ਪੁੰਨ ਪ੍ਰਬਲ ਹੋਏ ਕਿ ਦੇਰ ਨਾ ਲਗਾਈ ਅਤੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਦਰਸ਼ਨਾਂ ਨੂੰ ਆਣ ਪਹੁੰਚਿਆ। ਜਿਸ ਵਕਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਨਿਭਾ ਕੇ ਬਾਬਾ ਜੀ ਦੁਪਹਿਰ ਦੇ ਸਮੇਂ ਆਪਣੇ ਆਸਣ ਪਰ ਆ ਬਿਰਾਜੇ, ਤਾਂ ਭਾਈ ਅਰਜਨ ਸਿੰਘ ਨੇ ਜਦ ਪਹਿਲੀ ਵਾਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਦਰਸ਼ਨ ਕੀਤੇ ਤਾਂ ਨਮਸਕਾਰ ਕੀਤੀ ਤੇ ਨਿਹਾਲ ਹੋ ਗਿਆ। ਸਾਧ ਕੇ ਸੰਗ ਨਹੀਂ ਕਛ ਕਾਲ, ਦਰਸ਼ਨ ਭੇਟਤ ਹੋਤ ਨਿਹਾਲ। ਅੰਦਰ ਇੱਕ ਐਸਾ ਸਰੂਰ ਭਰ ਗਿਆ ਕਿ ਸਦਾ ਵਾਸਤੇ ਬਾਬਾ ਜੀ ਦਾ ਹੀ ਹੋ ਕੇ ਰਹਿ ਗਿਆ। ਦਰਸ਼ਨ ਕਰਕੇ ਮਨ ਮੰਨ ਗਿਆ ਕਿ ਪ੍ਰਤੱਖ ਤੌਰ ਤੇ ਸਤਿਗੁਰਾਂ ਦੇ ਪਿਆਰੇ ਮਹਾਂਪੁਰਖ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰ ਕਰਕੇ ਅੰਤਰਯਾਮਤਾ ਤੇ ਅਭੇਦਤਾ ਦੀ ਅਵਸਥਾ ਵਿੱਚ ਪਹੁੰਚ ਚੁੱਕੇ ਹਨ।
ਹੁਣ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਸੰਗਤ ਕਰਦਾ ਰਿਹਾ। ਕਿਤਨਾ ਕਿਤਨਾ ਸਮਾਂ ਬਾਬਾ ਜੀ ਆਪਣੇ ਪਾਸ ਬਿਠਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਪ੍ਰਤੀ ਸੁਮੱਤ ਬਖਸ਼ਦੇ ਰਹਿੰਦੇ ਅਤੇ ਮਿਸਤਰੀ ਅਰਜਨ ਸਿੰਘ ਸੀਸ ਝੁਕਾ ਹੱਥ ਜੋੜ ਕੇ ਉਹਨਾਂ ਕੀਮਤੀ ਦਰਗਾਹੀ ਘੜੀਆਂ ਦਾ ਆਨੰਦ ਮਾਣਦਾ ਰਹਿੰਦਾ। ਇੱਕ ਦਿਨ ਦਾ ਸਮਾਂ ਬਾਬਾ ਸੁਖਦੇਵ ਸਿੰਘ ਜੀ, ਬਾਬਾ ਭਜਨ ਸਿੰਘ ਜੀ ਵੱਡੇ, ਬਾਬਾ ਗੁਰਮੇਲ ਸਿੰਘ ਜੀ ਤੇ ਹੋਰ ਸੇਵਾਦਾਰ ਕੋਲ ਬੈਠੇ ਸਨ। ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਪ੍ਰਤੀ ਸੁਮੱਤ ਬਖਸ਼ ਰਹੇ ਸਨ। ਬਚਨ ਚਲਦਿਆਂ ਬਾਬਾ ਜੀ ਨੇ ਕਿਰਪਾ ਕੀਤੀ, ਸੁਮੱਤ ਬਖਸ਼ੀ ਕਿ ਜਦੋਂ ਕਿਸੇ ਉੱਪਰ ਪਾਪਾਂ ਦਾ ਬੋਝ ਜ਼ਿਆਦਾ ਵੱਧ ਜਾਏ, ਕੋਈ ਦੁੱਖ ਤਕਲੀਫ ਨਾ ਹਟਦੀ ਹੋਵੇ, ਤਾਂ ਪਿਆਰ ਭਾਵਨਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਪ੍ਰਕਾਸ਼ ਕਰਕੇ ਰੁਮਾਲਾ ਪਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਸਤਿਗੁਰਾਂ ਦੀ ਹਜ਼ੂਰੀ ਵਿੱਚ ਰੱਖ ਕੇ ਸ੍ਰੀ ਜਪਜੀ ਸਾਹਿਬ ਜਾਂ ਗੁਰਮੰਤਰ ਜਾਂ ਮੂਲ ਮੰਤਰ ਦਾ ਪਾਠ ਕਰਕੇ ਵੱਡੀ ਅਰਦਾਸ ਕਰੋ ਕਿ ਹੇ ਸਤਿਗੁਰੂ ਜੀ, ਕਿਰਪਾ ਕਰੋ। ਅੱਗੇ ਜਿਸ ਪਰਥਾਏ ਵੀ ਕੋਈ ਬੇਨਤੀ ਕਰਨੀ ਹੋਵੇ, ਸੰਪੂਰਨ ਅਰਦਾਸ ਕਰਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਬੈਠ ਕੇ ਪਹਿਲੇ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਗਾਂ ਤੱਕ ਸੰਪੂਰਨ ਅੰਗਾਂ ਦੀ ਰੁਮਾਲ ਨਾਲ ਸੇਵਾ ਕਰਨੀ ਹੈ। ਰੁਮਾਲ ਮਲਮਲ ਦਾ ਜਾਂ ਕੋਈ ਹੋਰ ਮੁਲਾਇਮ ਕੱਪੜੇ ਦਾ ਹੋਵੇ। ਕੇਸੀ ਇਸ਼ਨਾਨ ਕਰਕੇ ਸੁੱਚੇ ਬਸਤਰ ਪਹਿਨ ਕੇ ਬਹੁਤ ਹੀ ਪਿਆਰ ਨਾਲ ਇਕੱਲੇ ਇਕੱਲੇ ਅੰਗ ਉੱਪਰ ਨਾਲ ਦੀ ਨਾਲ ਰੁਮਾਲ ਫੇਰੀ ਜਾਣਾ ਤੇ ਭਾਵਨਾ ਇਹ ਰੱਖਣੀ ਹੈ ਕਿ ਇਹ ਸੇਵਾ ਸਤਿਗੁਰਾਂ ਦੇ ਇਸ਼ਨਾਨ ਦੀ ਸੇਵਾ ਹੈ। ਸਤਿਗੁਰੂ ਜੀ ਤਰਸ ਕਰਕੇ ਸੇਵਾ ਆਪ ਲੈ ਲੈਣ ਤੇ ਖੁਸ਼ੀਆਂ ਬਖਸ਼ਿਸ਼ਾਂ ਨਾਲ ਮੇਰੀ ਝੋਲੀ ਜ਼ਰੂਰ ਭਰਨਗੇ, ਇਹ ਭਾਵਨਾ ਨਾਲ ਰੱਖਣੀ ਹੈ। ਨੋਟ: ਇਹ ਸੇਵਾ ਜਿਵੇਂ ਕਿ ਅੱਜ ਸੌ ਅੰਗਾਂ ਦੀ ਸੇਵਾ ਹੋ ਗਈ, ਕੱਲ੍ਹ ਫਿਰ ਅਗਲੇ ਸੌ ਅੰਗਾਂ ਦੀ ਸੇਵਾ ਹੋ ਗਈ, ਇਸ ਤਰ੍ਹਾਂ ਕਰਕੇ ਵੀ ਨਿਭਾਈ ਜਾ ਸਕਦੀ ਹੈ, ਚਾਹੇ ਦੋ ਸੌ ਦੋ ਸੌ ਅੰਗਾਂ ਦੀ ਸੇਵਾ ਜਾਂ ਇਸ ਤੋਂ ਵੱਧ ਵੀ। ਇਸੇ ਤਰ੍ਹਾਂ ਸਾਰੀ ਸੇਵਾ ਸੰਪੂਰਨ ਹੋਣ ਉਪਰੰਤ ਅਰਦਾਸ ਕਰਕੇ ਕੁਝ ਜਲ ਲੈ ਲਵੋ ਤਾਂ ਇਹ ਸੇਵਾ ਵਾਲੇ ਰੁਮਾਲ ਵਿੱਚ ਬੇਅੰਤ ਬਖਸ਼ਿਸ਼ਾਂ ਭਰ ਜਾਣਗੀਆਂ ਤੇ ਫਿਰ ਰੁਮਾਲ ਸੁੱਚੇ ਜਲ ਵਿੱਚ ਭਿਉਂ ਕੇ ਰੁਮਾਲ ਬਾਹਰ ਕੱਢ ਲਵੋ। ਹੁਣ ਇਹ ਜਲ ਅੰਮ੍ਰਿਤ ਬਣ ਜਾਏਗਾ। ਇਹ ਜਲ ਕਿਸੇ ਵੀ ਆਪਣੇ ਪਰਿਵਾਰ ਦੇ ਮੈਂਬਰ ਨੂੰ ਦੇ ਸਕਦੇ ਹਾਂ ਜਾਂ ਖਾਸ ਕਰਕੇ ਜਿਸ ਪਰਥਾਏ ਅਰਦਾਸ ਕੀਤੀ ਹੋਏਗੀ। ਫਿਰ ਸਤਿਗੁਰੂ ਦੀ ਪ੍ਰਤੱਖ ਕਲਾ ਵਰਤੇਗੀ, ਪਤਾ ਲੱਗ ਜਾਏਗਾ, ਪ੍ਰਤੀਤ ਆ ਜਾਏਗੀ ਕਿ ਸਤਿਗੁਰੂ ਜੀ ਅੱਜ ਵੀ ਹਾਜ਼ਰ ਨਾਜ਼ਰ ਬਖਸ਼ਿਸ਼ ਵਰਤਾ ਰਹੇ ਹਨ। ਇਸ ਤਰ੍ਹਾਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਸੁਮੱਤ ਦੇ ਰਹੇ ਸਨ ਤੇ ਅਰਜਨ ਸਿੰਘ ਮਿਸਤਰੀ ਬਚਨ ਸੁਣ ਸੁਣ ਕੇ ਸਦਕੇ ਜਾ ਰਿਹਾ ਸੀ। ਸਾਧ ਸੰਗਤ, ਪ੍ਰਤੀਤ ਵਾਲਿਆਂ ਦੇ ਸਦਾ ਹੀ ਬੇੜੇ ਪਾਰ ਹਨ ਅਤੇ ਬੇਪਰਤੀਤੇ ਖਾਲੀ ਹੀ ਰਹਿ ਜਾਂਦੇ ਨੇ। ਇਸ ਲਈ ਬਾਬਾ ਜੀ ਪਾਸੋਂ ਇਹੀ ਮੰਗ ਮੰਗੀਏ ਕਿ ਕਿਰਪਾ ਕਰਿਓ ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਾਜੇ ਨਿਵਾਜੇ ਬਾਬਾ ਜੀ, ਸਾਡੀ ਝੋਲੀ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਪ੍ਰਤੀਤ ਧਾਰਨ ਦੀ ਦਾਤ ਪੈ ਜਾਏ। ਪ੍ਰਤੀਤ ਹੈ ਅਟਲ ਵਿਸ਼ਵਾਸ, ਪ੍ਰਤੀਤ ਹੈ ਪੂਰਨ ਸ਼ਰਧਾ। ਜਿਸ ਨੂੰ ਇਹ ਦਾਤ ਨਹੀਂ ਮਿਲੀ, ਸਾਹਿਬ ਫਰਮਾਉਂਦੇ ਹਨ, ਜਿਸ ਪ੍ਰਤੀਤ ਨਾ ਆਵਈ ਭਾਈ ਸੋ ਜੀਅੜਾ ਜਲ ਜਾਓ।
ਜਿਨ੍ਹਾਂ ਦੀ ਜੀਭ ਵਿੱਚ ਜਲਨ ਹੁੰਦੀ ਹੈ, ਜਿਸ ਦੇ ਪੇਟ ਵਿੱਚ, ਗਲੇ ਵਿੱਚ ਅਤੇ ਕਿਤੇ ਹੋਰ ਜਲਨ ਹੁੰਦੀ ਹੋਵੇ, ਉਹ ਥਾਂ-ਥਾਂ ਜਾ ਕੇ ਡਾਕਟਰ ਪਾਸ ਪੁੱਛਦੇ ਨੇ ਕਿ ਮੈਂ ਕਿਹੜੀ ਦਵਾਈ ਖਾਵਾਂ ਜਿਸ ਨਾਲ ਮੇਰੀ ਜਲਨ ਦੂਰ ਹੋਵੇਗੀ। ਫਿਰ ਸਿਆਣਾ ਡਾਕਟਰ ਦਵਾਈ ਲਿਖ ਦਿੰਦਾ ਹੈ ਕਿ ਇਸ ਦਵਾਈ ਨੂੰ ਖਾ ਲੈ, ਤੇਰੀ ਜਲਨ ਦੂਰ ਹੋਵੇਗੀ, ਪਰ ਨਾਲ ਦੀ ਨਾਲ ਤੂੰ ਠੰਡੀਆਂ ਚੀਜ਼ਾਂ ਜ਼ਿਆਦਾ ਖਾਣੀਆਂ ਹਨ ਤੇ ਮਿਰਚ ਮਸਾਲੇ ਵਾਲੀਆਂ ਖੱਟੀਆਂ ਤਲੀਆਂ ਤੋਂ ਪਰਹੇਜ਼ ਕਰਨਾ ਹੈ। ਇਸ ਤਰ੍ਹਾਂ ਦਵਾਈ ਖਾਣ ਤੇ ਪਰਹੇਜ਼ ਪੂਰਾ ਰੱਖਣ ਨਾਲ ਅੰਦਰ ਦੀ ਜਲਨ ਦੂਰ ਹੋਵੇਗੀ। ਇਸੇ ਤਰ੍ਹਾਂ ਹੀ ਜਿਸ ਹਿਰਦੇ ਵਿੱਚ ਪ੍ਰਤੀਤ ਨਹੀਂ ਆਈ, ਉਸ ਦਾ ਹਿਰਦਾ ਵੀ ਈਰਖਾ ਦਵੈਖ ਨਾਲ ਸੜਦਾ ਪਿਆ ਹੋਵੇਗਾ। ਇੱਥੋਂ ਤੱਕ ਕਿ ਪਰਮਾਰਥ ਦੇ ਰਸਤੇ ਤੇ ਅੱਗੇ ਵਧ ਰਹੇ ਸੰਤਾਂ ਮਹਾਂਪੁਰਖਾਂ ਪ੍ਰਤੀ ਵੀ ਕਿਸੇ ਵੇਲੇ ਭੱਦੇ ਲਫ਼ਜ਼ ਬੋਲ ਜਾਂਦਾ ਹੈ, ਕਿਉਂਕਿ ਅੰਦਰ ਜਲਨ ਦੀ ਬਿਮਾਰੀ ਲੱਗੀ ਹੋਈ ਹੈ। ਕਿਤੇ ਕਿਤੇ ਐਸਾ ਹੀ ਹੁੰਦਾ ਹੈ ਕਿ ਇਹ ਬਿਮਾਰੀ ਪੂਰੀ ਪੂਰੀ ਤਰ੍ਹਾਂ ਹੱਡਾਂ ਵਿੱਚ ਵੀ ਰਚ ਹੁੰਦੀ ਹੈ। ਫਿਰ ਐਸੇ ਪੁਰਸ਼ ਆਪਣੇ ਆਪ ਨੂੰ ਭਾਵੇਂ ਧਰਮ ਦੇ ਆਗੂ ਕਹਿੰਦੇ ਹੋਣਗੇ, ਪਰ ਅੰਦਰ ਦੀ ਜਲਨ ਨਾਲ ਸੜਨ ਪੈਦਾ ਹੋਣ ਕਰਕੇ ਆਪਣੇ ਆਪ ਨੂੰ ਗਾਲ ਲੈਣਗੇ। ਇਸ ਈਰਖਾ ਦਵੈਖ ਦੀ ਬਿਮਾਰੀ ਨੂੰ ਵੀ ਕੋਈ ਮਹਾਂਪੁਰਖ, ਕੋਈ ਬਖਸ਼ੀ ਰੂਹ ਹੀ ਦੂਰ ਕਰ ਸਕੇਗੀ, ਜਿਸ ਨੇ ਆਪ ਸਤਿਗੁਰੂ ਦਾ ਇਹ ਉਪਦੇਸ਼ ਕਮਾਇਆ ਹੋਵੇ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਸੋ ਇਹ ਪ੍ਰਤੀਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਵੀ ਬਣ ਜਾਏ ਕਿ ਸ਼ਰਧਾ ਭਰੀ ਅੱਖ ਨਾਲ ਅਸੀਂ ਸਤਿਗੁਰਾਂ ਦੇ ਦੀਦਾਰ ਕਰ ਸਕੀਏ। ਇਹ ਪ੍ਰਤੀਤ ਵੀ ਮਹਾਂਪੁਰਖਾਂ ਦੀ ਸੰਗਤ ਹੀ ਬਣਾਏਗੀ। ਮਹਾਂਪੁਰਖਾਂ ਦੇ ਇਤਿਹਾਸ ਬਚਨ ਵੀ ਸੰਗਤ ਹੀ ਹੈ। ਸੰਤ ਸ਼੍ਰੀ ਰਾਮ ਕਿਸ਼ਨ ਜੀ ਸਿੰਧੀ ਮਹਾਂਪੁਰਸ਼ ਸਨ। ਐਸੇ ਗੁਰੂ ਦੇ ਪਿਆਰ ਵਿੱਚ ਹਰ ਵਕਤ ਰੰਗੇ ਰਹਿੰਦੇ ਸਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਹੱਥ ਵਿੱਚ ਟੱਲੀਆਂ ਫੜ ਲੈਣੀਆਂ ਤੇ ਹਰ ਵਕਤ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਹੀ ਕਰਦੇ ਰਹਿਣਾ। ਇਤਨੀ ਪ੍ਰਤੀਤ ਸ਼ਰਧਾ ਸੀ ਉਹਨਾਂ ਦੇ ਅੰਦਰ ਭਰੀ ਹੋਈ ਕਿ ਜਦੋਂ ਰਾਤ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸੁਖਾਸਨ ਕਰਨ ਉਪਰੰਤ ਗੁਰੂ ਦਰਸ਼ਨਾਂ ਦੀ ਤਾਂਘ ਵਿੱਚ ਹੀ ਰਾਤ ਬਿਤਾਉਣੀ, ਅੰਦਰ ਤਾਂਘ ਰਹਿਣੀ ਕਿ ਕਦੋਂ ਸਵੇਰ ਹੋਵੇਗੀ ਤੇ ਮੈਨੂੰ ਸਤਿਗੁਰਾਂ ਦੇ ਦਰਸ਼ਨ ਹੋਣਗੇ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਦੇ ਤਾਂ ਦਰਸ਼ਨਾਂ ਸਮੇਂ ਮਨ ਅੱਤ ਦਾ ਖਿੜਿਆ ਹੋਣਾ ਕਿ ਸਤਿਗੁਰੂ ਦੇ ਦੀਦਾਰ ਹੋ ਰਹੇ ਨੇ। ਐਸਾ ਪਿਆਰ ਤੇ ਸ਼ਰਧਾ ਭਾਵਨਾ ਪ੍ਰਤੀਤ ਤੇ ਭਿੱਜੇ ਹੋਏ ਸਨ ਸੰਤ ਸ਼੍ਰੀ ਰਾਮ ਕਿਸ਼ਨ ਜੀ। ਐਸਾ ਹੀ ਪਿਆਰ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਵਿੱਚ ਸਮਾਇਆ ਹੋਇਆ ਸੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਸਤਿਕਾਰ ਨੂੰ ਮਨ ਤਨ ਕਰਕੇ ਅਰਪਣ ਸਨ। ਇਹ ਪਿਆਰ ਦੀ ਖੁਸ਼ਬੂ ਅੱਜ ਅਰਜਨ ਸਿੰਘ ਮਿਸਤਰੀ ਲੈ ਰਿਹਾ ਸੀ। ਹੁਣ ਇਹ ਅਰਜਨ ਸਿੰਘ ਨੂੰ ਸੰਗਤ ਕਰਦਿਆਂ ਸੰਤਾਂ ਵੱਲੋਂ ਸੁਨੇਹੇ ਆਉਣੇ ਸ਼ੁਰੂ ਹੋ ਗਏ ਕਿ ਇੱਥੇ ਸਾਡੇ ਪਾਸ ਆ। ਅਰਜਨ ਸਿੰਘ ਨੇ ਅੱਗੋਂ ਜਵਾਬ ਦੇਣਾ ਕਿ ਜਦੋਂ ਭੁੱਖਾ ਵੱਛਾ ਗਾਂ ਦੇ ਥਣਾਂ ਵੱਲ ਭੱਜਦਾ ਹੈ ਤਾਂ ਕਿਧਰੇ ਕਾਹਲੀ ਨਾਲ ਭੁੱਖ ਕਰਕੇ ਦੂਜੀ ਗਾਂ ਮੱਝ ਦੇ ਥਣਾਂ ਤੇ ਵੀ ਜਾ ਪੈਂਦਾ ਹੈ, ਪਰ ਨਾਲ ਹੀ ਵੱਛੇ ਦਾ ਰੱਸਾ ਛੱਡਣ ਵਾਲਾ ਉਸ ਨੂੰ ਉਸ ਦੀ ਮਾਂ ਦੇ ਥਣਾਂ ਥੱਲੇ ਕਰ ਦੇਗਾ।
ਬਾਬਾ ਨੰਦ ਸਿੰਘ ਜੀ ਮਹਾਰਾਜ ਵੀ ਬਚਨ ਕਰਿਆ ਕਰਦੇ ਸਨ ਕਿ ਜਦੋਂ ਬੱਚਾ ਆਪਣੀ ਮਾਂ ਦੇ ਥਣਾਂ ਨੂੰ ਛੱਡ ਕੇ ਇੱਧਰ ਉੱਧਰ ਜਾਂਦਾ ਹੈ, ਉੱਥੇ ਉਸ ਨੂੰ ਦੁੱਧ ਨਹੀਂ ਬਲਕਿ ਲੱਤਾਂ ਹੀ ਵੱਜਦੀਆਂ ਹਨ। ਜੇ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਇੱਧਰ ਉੱਧਰ ਜਾਏਗਾ ਤੇ ਸਿੱਖ ਨੂੰ ਦਾਤਾਂ ਨਹੀਂ, ਬਖਸ਼ਿਸ਼ ਨਹੀਂ, ਧੱਕੇ ਹੀ ਪੈਣਗੇ। ਇਸ ਲਈ ਸਿੱਖ ਦੇ ਗੁਰੂ ਹਨ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੰਗਤ ਮਹਾਂਪੁਰਖਾਂ ਦੀ ਇਸ ਵਾਸਤੇ ਕਰਨੀ ਹੈ ਕਿ ਪ੍ਰਤੀਤ ਬਣ ਜਾਏ, ਸ਼ਰਧਾ ਦਾ ਕਿਣਕਾ ਝੋਲੀ ਪੈ ਜਾਏ। ਇਸ ਲਈ ਸੰਗਤ ਵੀ ਵਿਚਾਰ ਨਾਲ, ਧਿਆਨ ਨਾਲ ਹੀ ਕੀਤੀ ਜਾਏ ਕਿ ਕਿਤੇ ਸਾਧੂ ਸੰਤ ਆਪਣੇ ਨਾਲ ਜੋੜ ਰਿਹਾ ਹੈ ਜਾਂ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ। ਬਾਬਾ ਈਸ਼ਰ ਸਿੰਘ ਜੀ ਦੀਵਾਨਾਂ ਵਿੱਚ ਬਚਨ ਕਰਿਆ ਕਰਦੇ ਸਨ ਕਿ ਜੇ ਕੋਈ ਸੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਆਪਣੇ ਨਾਲ ਜੋੜਦਾ ਹੈ ਤਾਂ ਉਸ ਦੀ ਸੰਗਤ ਤੋਂ ਕਿਨਾਰਾ ਕਰ ਲਵੋ। ਜੇ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਪਿਆਰ, ਸ਼ਰਧਾ ਅਤੇ ਪ੍ਰਤੀਤ ਬਣਾਉਂਦਾ ਹੈ ਤਾਂ ਉਸ ਦੀ ਸੰਗਤ ਦਾ ਲਾਭ ਹੀ ਲਾਭ ਹੈ, ਉਸ ਦੀ ਸੰਗਤ ਕਰੋ। ਸੋ ਇਸੇ ਤਰ੍ਹਾਂ ਅਰਜਨ ਸਿੰਘ ਨੂੰ ਵੀ ਬਾਬਾ ਜੀ ਦੀ ਸੰਗਤ ਕਰਦਿਆਂ ਐਸੀ ਪ੍ਰਤੀਤ ਬਣ ਗਈ ਕਿ ਜਦੋਂ ਵੀ ਕਿਤੇ ਵੀ ਸੱਚਖੰਡ ਦਾ ਧਿਆਨ ਕਰਕੇ ਬਾਬਾ ਜੀ ਅੱਗੇ ਅਰਦਾਸ ਕਰਨੀ ਤਾਂ ਅਰਦਾਸ ਦੁਆਰਾ ਕਿਰਪਾ ਹੋ ਜਾਣੀ, ਭਾਵ ਅਰਦਾਸ ਸੁਣੀ ਜਾਣੀ ਤੇ ਕਾਰਜ ਰਾਸ ਹੋ ਜਾਣੇ। ਅਰਜਨ ਸਿੰਘ ਮਿਸਤਰੀ ਨੂੰ ਘਰ ਪਰਿਵਾਰ ਵਿੱਚ ਵਿਚਰਦਿਆਂ ਇੱਕ ਦਿਨ ਕਿਸੇ ਪ੍ਰਾਣੀ ਦੇ ਸੰਸਕਾਰ ਸਮੇਂ ਜਾਣਾ ਪੈ ਗਿਆ। ਜਦੋਂ ਸੰਸਕਾਰ ਹੋਣ ਦਾ ਸਮਾਂ ਹੋਇਆ ਤਾਂ ਅਰਦਾਸ ਕਰਨ ਲਈ ਕੋਈ ਵੀ ਗ੍ਰੰਥੀ ਨਜ਼ਰ ਨਾ ਆਇਆ। ਸਾਰਿਆਂ ਦੇ ਕਹਿਣ ਤੇ ਅਰਜਨ ਸਿੰਘ ਅਰਦਾਸ ਕਰਨ ਲੱਗ ਪਿਆ। ਜਿਸ ਵੇਲੇ ਸੱਚਖੰਡ ਦਾ ਧਿਆਨ ਧਰ ਨੇਤਰਾਂ ਮੂਹਰੇ ਨਕਸ਼ਾ ਟਿਕਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਇਸ ਪ੍ਰਾਣੀ ਨੂੰ ਸੱਚਖੰਡ ਵਿਖੇ ਥਾਂ ਬਖਸ਼ੋ। ਜਦੋਂ ਪਿਆਰ ਵਿੱਚ ਭਿੱਜ ਕੇ ਅੰਦਰੋਂ ਅਰਦਾਸ ਕੀਤੀ ਤਾਂ ਅਰਦਾਸ ਪ੍ਰਵਾਨ ਹੋ ਗਈ, ਪਰ ਕਿਧਰੇ ਉਸ ਪ੍ਰਾਣੀ ਦੇ ਪਾਪਾਂ ਦੀ ਤਹਿ ਬਹੁਤ ਵੱਡੀ ਸੀ ਕਿ ਉਸ ਦਾ ਭਾਰ ਅਰਜਨ ਸਿੰਘ ਦੀ ਘਰਵਾਲੀ ਉੱਤੇ ਆ ਗਿਆ। ਸੰਸਕਾਰ ਉਪਰੰਤ ਜਿਸ ਵੇਲੇ ਅਰਜਨ ਸਿੰਘ ਘਰ ਵਾਪਸ ਪਰਤਿਆ ਤਾਂ ਕੀ ਦੇਖਦਾ ਹੈ ਕਿ ਉਸ ਦੀ ਘਰਵਾਲੀ ਬੇਸੁਰਤ ਹਾਲਤ ਵਿੱਚ ਜ਼ਮੀਨ ਤੇ ਲੇਟੀ ਹੋਈ ਹੈ। ਸੰਗਤ ਕਰਦਾ ਸੀ, ਸਮਝ ਗਿਆ ਕਿ ਇਸ ਦੇ ਪਿੱਛੇ ਕੀ ਰਾਜ਼ ਹੈ, ਪਰ ਕੁਝ ਮਨ ਨਿਰਾਸ਼ਤਾ ਵਿੱਚ ਗਿਆ। ਫਿਰ ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਦੀ ਬਖਸ਼ੀ ਸੁਮੱਤ ਦਾ ਨਕਸ਼ਾ ਨੇਤਰਾਂ ਮੂਹਰੇ ਆਣ ਉਤਰਿਆ ਕਿ ਉਸੇ ਤਰ੍ਹਾਂ ਬਾਬਾ ਜੀ ਸੁਮੱਤ ਦੇ ਰਹੇ ਹਨ। ਅਰਜਨ ਸਿੰਘ ਮਿਸਤਰੀ ਉਸੇ ਸਮੇਂ ਕੇਸੀ ਇਸ਼ਨਾਨ ਕਰਕੇ ਸੇਵਾ ਵਿੱਚ ਆਣ ਹਾਜ਼ਰ ਹੋਇਆ। ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸਨ। ਉਸੇ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕੜਾਹ ਪ੍ਰਸ਼ਾਦ ਦਾ ਥਾਲ ਰੱਖ ਕੇ ਅਰਦਾਸ ਕੀਤੀ ਤੇ ਪੂਰੀ ਪਿਆਰ ਤੇ ਸ਼ਰਧਾ ਨਾਲ ਅਰਦਾਸ ਕਰਕੇ ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਅੰਗਾਂ ਦੀ ਸੇਵਾ ਰੁਮਾਲ ਨਾਲ ਲਗਾਤਾਰ ਇੱਕ ਚੌਂਕੜੇ ਤੇ ਹੀ ਨਿਭਾ ਕੇ ਤੇ ਰੁਮਾਲ ਨੂੰ ਸੁੱਚੇ ਜਲ ਵਿੱਚ ਡੁਬੋ ਕੇ ਉਸ ਅੰਮ੍ਰਿਤ ਦੀਆਂ ਜਦੋਂ ਘਰਵਾਲੀ ਦੇ ਮੂੰਹ ਵਿੱਚ ਪਾਈਆਂ ਤਾਂ ਐਸੀ ਕਿਰਪਾ ਵਰਤੀ ਕਿ ਪ੍ਰਤੀਤ ਤੇ ਸ਼ਰਧਾ ਦੇ ਸਦਕਾ ਉਸੇ ਵਕਤ ਅਰਜਨ ਸਿੰਘ ਦੀ ਘਰਵਾਲੀ ਵਾਹਿਗੁਰੂ ਵਾਹਿਗੁਰੂ ਕਰਦੀ ਉੱਠ ਖੜ੍ਹੀ ਹੋਈ। ਜਦੋਂ ਅਰਜਨ ਸਿੰਘ ਨੇ ਸਾਰਾ ਹਾਲ ਪੁੱਛਿਆ ਤਾਂ ਦੱਸਿਆ ਕਿ ਮੈਨੂੰ ਭਿਆਨਕ ਰੂਹਾਂ ਅੱਗੇ ਨਜ਼ਰੀਂ ਪੈ ਰਹੀਆਂ ਸਨ। ਇਉਂ ਦਿਸ ਰਿਹਾ ਸੀ ਕਿ ਜਿਵੇਂ ਮੈਨੂੰ ਜਮਰਾਜ ਲੈ ਕੇ ਜਾ ਰਹੇ ਸਨ, ਪਰ ਜਿਸ ਵੇਲੇ ਹੀ ਮੇਰੇ ਮੁਖ ਵਿੱਚ ਅੰਮ੍ਰਿਤ ਪਿਆ ਤਾਂ ਮੈਂ ਆਪਣੇ ਆਪ ਨੂੰ ਮੁੜ ਇੱਥੇ ਦੇਖਿਆ ਤੇ ਹੁਣ ਮੈਂ ਬਿਲਕੁਲ ਤੰਦਰੁਸਤ ਹਾਂ। ਇਹ ਕੌਤਕ ਤੱਕ ਕੇ ਅਰਜਨ ਸਿੰਘ ਦੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਸ਼ਰਧਾ ਪ੍ਰਤੀਤ ਹੋਰ ਵੱਧ ਗਈ ਤੇ ਬਾਬਾ ਜੀ ਦੇ ਚਰਨਾਂ ਤੋਂ ਸਦਕੇ ਜਾ ਰਿਹਾ ਹੈ, ਜਿਨ੍ਹਾਂ ਦੀ ਬਖਸ਼ਿਸ਼ ਅਤੇ ਉੱਚੀ ਸੁਮੱਤ ਸਦਕਾ ਅੱਜ ਵੀ ਕਿਰਪਾ ਵਰਤ ਰਹੀ ਹੈ। ਸੋ ਸਾਧ ਸੰਗਤ, ਧੰਨ ਬਾਬਾ ਜੀ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦੀ ਸੰਗਤ ਕੀਤਿਆਂ ਕੈਸਾ ਪਿਆਰ ਸੰਗੀਆਂ ਬਿਹੰਗਮਾਂ ਵਿੱਚ ਪੈਦਾ ਹੁੰਦਾ ਸੀ ਤੇ ਉਸ ਸੰਗਤ ਦਾ ਪਿਆਰ ਖੁਸ਼ਬੂ ਅੱਜ ਵੀ ਸਭ ਮਾਣ ਰਹੇ ਨੇ। ਧੰਨ ਬਾਬਾ ਕੁੰਦਨ ਸਿੰਘ ਜੀ ਧੰਨ ਸਨ ਜਿਹੜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ, ਸ਼ਰਧਾ ਅਤੇ ਪ੍ਰਤੀਤ ਭਾਵਨਾ ਦਾ ਇੱਕ ਪ੍ਰਤੱਖ ਕਰਿਸ਼ਮਾ ਸਨ। ਹਾਥੀ ਨੂੰ ਮੁਕਤੀ ਦੇਣੀ। ਭਏ ਦਿਆਲ ਕਿਰਪਾਲ ਸੰਤ ਜਨ ਤਬ ਇਹ ਬਾਤ ਬਤਾਈ, ਸਰਬ ਧਰਮ ਮਾਨੋ ਤਿਹ ਕੀਏ ਜੇ ਪ੍ਰਭ ਕੀਰਤ ਗਾਈ। ਆਪ ਨਾਮ ਜਪਣਾ ਤੇ ਨਾਮ ਜਪਾਉਣਾ, ਜਿਨ੍ਹਾਂ ਮਹਾਂਪੁਰਖਾਂ ਨੇ ਇਸ ਡਿਊਟੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਹੋਇਆ ਹੈ, ਜਦੋਂ ਐਸੇ ਮਹਾਂਪੁਰਖ ਗੁਰੂ ਪਿਆਰੇ ਜਦੋਂ ਜਗਿਆਸੂ ਉੱਪਰ ਨਿਰੰਕਾਰੀ ਹੁਕਮ ਅਨੁਸਾਰ ਦਿਆਲਤਾ ਦੇ ਘਰ ਵਿੱਚ ਆਉਂਦੇ ਹਨ ਤਾਂ ਅੰਮ੍ਰਿਤ ਦੇ ਚਸ਼ਮੇ ਵਿੱਚੋਂ ਇੱਕ ਗੁਰ ਝੋਲੀ ਪਾ ਦਿੰਦੇ ਹਨ। ਜਿਵੇਂ ਰੁੱਖ ਦੀ ਜੜ੍ਹ ਨੂੰ ਪਾਣੀ ਦੇ ਦੇਣਾ ਹੀ ਸਾਰੇ ਰੁੱਖ ਦੀ ਅਸਲੀ ਦੇਖਭਾਲ ਕਰਨੀ ਹੁੰਦੀ ਹੈ, ਨਾ ਕਿ ਇਕੱਲੇ ਇਕੱਲੇ ਪੱਤੇ ਨੂੰ ਪਾਣੀ ਦੇਣਾ। ਇੱਕ ਕਰਮ ਹੀ ਐਸਾ ਕਰ ਲੈ ਜਿਸ ਕਰਮ ਨਾਲ ਸਾਰੇ ਕੀਤੇ ਕਰਮਾਂ ਦਾ ਫਲ ਪ੍ਰਾਪਤ ਹੋ ਜਾਏ। ਉਹ ਕੀ ਕਰਮ ਹੈ ਜੋ ਸਾਧੂ ਮਹਾਂਪੁਰਖਾਂ ਨੇ ਦਿਆਲਤਾ ਵਿੱਚ ਆ ਕੇ ਦੱਸਿਆ? ਗੁਰਬਾਣੀ ਵਿੱਚ ਫੁਰਮਾਨ ਹੈ, ਭਏ ਦਿਆਲ ਕਿਰਪਾਲ ਸੰਤ ਜਨ ਤਬ ਇਹ ਬਾਤ ਬਤਾਈ, ਸਰਬ ਧਰਮ ਮਾਨੋ ਤਿਹ ਕੀਏ ਜੇ ਪ੍ਰਭ ਕੀਰਤ ਗਾਈ। ਜਦੋਂ ਮਹਾਂਪੁਰਖ ਦਿਆਲਤਾ ਦੇ ਘਰ ਵਿੱਚ ਆਏ ਤੇ ਇਹ ਬਾਤ ਸਮਝਾ ਦਿੱਤੀ ਕਿ ਜੇ ਤੂੰ ਪ੍ਰਭੂ ਦੀ ਕੀਰਤ ਗਾ ਲਵੇਂ ਤਾਂ ਸਮਝ ਲਈਂ ਕਿ ਤੂੰ ਸਾਰੇ ਧਰਮ ਕਰਮ ਕਮਾ ਲਏ ਨੇ। ਪ੍ਰਭੂ ਦੀ ਕੀਰਤ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ, ਕੀਰਤਨ ਕਰ, ਕੀਰਤਨ ਸੁਣ, ਸੰਗਤ ਵਿੱਚ ਮਿਲ ਕੇ ਗੁਰੂ ਦਾ ਜਸ ਗਾ, ਕਿਤੇ ਭਾਈ ਗੁਰਦਾਸ ਜੀ ਦੀ ਬਾਣੀ, ਕਿਤੇ ਭਾਈ ਨੰਦ ਲਾਲ ਜੀ ਨਾਲ ਪਿਆਰ ਪਾ, ਇਹ ਪ੍ਰਭੂ ਦੀ ਕੀਰਤ ਗਾ ਲੈ, ਸਾਰੇ ਕਰਮ ਧਰਮ ਵਿੱਚ ਹੀ ਆ ਜਾਣਗੇ। ਬਾਬਾ ਨੰਦ ਸਿੰਘ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਵਿੱਚ ਇਹ ਬਚਨ ਕਰਦੇ ਸਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਪ੍ਰਭੂ ਪ੍ਰੀਤ ਨਾਲ ਭਰਪੂਰ ਹੈ ਤੇ ਭਾਈ ਗੁਰਦਾਸ ਜੀ ਦੀ ਬਾਣੀ ਸਿੱਖੀ ਦਾ ਇੱਕ ਸ਼ੀਸ਼ਾ ਹੈ। ਭਾਵ ਜਿਵੇਂ ਸ਼ੀਸ਼ੇ ਅੱਗੇ ਖਲੋਤਿਆਂ ਆਪਣਾ ਚਿਹਰਾ ਦੇਖਦੇ ਹਾਂ, ਤਿਵੇਂ ਆਪਣੇ ਆਪ ਨੂੰ ਸਿੱਖੀ ਅਨੁਸਾਰ ਕਿਵੇਂ ਢਾਲਣਾ ਹੈ, ਤਾਂ ਭਾਈ ਗੁਰਦਾਸ ਜੀ ਦੀ ਬਾਣੀ ਹਰ ਤਰ੍ਹਾਂ ਸ਼ੀਸ਼ਾ ਵਤ ਅਗਵਾਈ ਦਿੰਦੀ ਹੈ।
ਜਿਵੇਂ ਸਵਾਲ ਪੈਦਾ ਹੁੰਦਾ ਹੈ, ਨਿਮਰਤਾ ਕੈਸੀ ਹੋਵੇ? ਅੱਗੋਂ ਜਵਾਬ ਮਿਲੇਗਾ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਜਿਵੇਂ ਨਿਮਰਤਾ ਦੀ ਗੁਰੂ ਘਰ ਵਿੱਚ ਕਿੰਨੀ ਕੁ ਵਡਿਆਈ ਹੈ, ਤਾਂ ਜਵਾਬ ਮਿਲਦਾ ਹੈ ਕਿ ਮੈਂ ਤਾਂ ਆਪਣਾ ਆਪ ਘੋਲ ਘੁਮਾ ਦਿਆਂਗਾ, ਭਾਵ ਆਪਣਾ ਆਪ ਨਿਮਰਤਾ ਰੱਖਣ ਵਾਲੇ ਤੋਂ ਵਾਰ ਦਿਆਂਗਾ। ਹਉ ਤਿਸ ਕੋਲ ਘੁਮਾਇਆ ਗੁਰਮਤਿ ਹਿਰਦੇ ਗਰੀਬੀ ਆਵੈ। ਐਸਾ ਹਰ ਤਰ੍ਹਾਂ ਦਾ ਜਵਾਬ ਸਿੱਖੀ ਦਾ ਸ਼ੀਸ਼ਾ ਬਣ ਭਾਈ ਗੁਰਦਾਸ ਜੀ ਦੀ ਬਾਣੀ ਰਾਹੀਂ ਮਿਲੇਗਾ। ਫਿਰ ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਸਨ ਕਿ ਜੇ ਗੁਰੂ ਨਾਲ ਪ੍ਰੀਤ ਪਾਉਣੀ ਹੈ ਤਾਂ ਭਾਈ ਨੰਦ ਲਾਲ ਜੀ ਦੀ ਬਾਣੀ ਤੋਂ ਸੇਧ ਲਵੋ, ਕਿਉਂਕਿ ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਨੇ ਆਪਣੀ ਬਾਣੀ ਵਿੱਚ ਜਿਵੇਂ ਕਲਗੀਧਰ ਪਾਤਸ਼ਾਹ ਜੀ ਨਾਲ ਪਿਆਰ ਪਾਇਆ ਹੈ, ਜੋ ਕਿ ਇੱਥੋਂ ਤੱਕ ਆਪਣੇ ਆਪ ਵਿੱਚ ਆਖਦੇ ਨੇ, ਹੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਨੰਦ ਲਾਲ ਤਾਂ ਤੇਰੇ ਦਰ ਦੇ ਕੂਕਰਾਂ ਦਾ ਵੀ ਕੂਕਰ ਹੈ। ਕਿਧਰੇ ਪਿਆਰ ਵਿੱਚ ਆਖਦੇ ਨੇ, ਹੇ ਕਲਗੀਆਂ ਵਾਲੇ ਪਿਤਾ, ਤੇਰੇ ਸੋਹਣੇ ਇੱਕ ਇੱਕ ਰੋਮ ਕੇਸਾਂ ਵਿੱਚ ਕਰੋੜਾਂ ਬ੍ਰਹਮੰਡ ਪਏ ਵਸਦੇ ਨੇ। ਦੀਨੋ ਦੁਨੀਆ ਦਰ ਕਮੰਦੇ ਆ ਭਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕਤਾਰੇ ਮੂਏ ਯਾਰ ਮਾਂ। ਭਾਵ ਕਿ ਸਾਰੀ ਬਾਣੀ ਵਿੱਚ ਭਾਈ ਨੰਦ ਲਾਲ ਜੀ ਨੇ ਕਲਗੀਧਰ ਪਿਤਾ ਜੀ ਪ੍ਰਤੀ ਅਥਾਹ ਪਿਆਰ ਪ੍ਰਗਟਾਇਆ ਹੈ। ਜਿਵੇਂ ਇੱਕ ਜਗ੍ਹਾ ਕਹਿੰਦੇ ਨੇ, ਹੇ ਪਾਤਸ਼ਾਹ, ਸਰੀਰ ਦੇ ਜਿੰਨੇ ਰੋਮ ਹਨ, ਇੱਕ ਇੱਕ ਰੋਮ ਨੂੰ ਕਰੋੜਾਂ ਕਰੋੜਾਂ ਜੀਭਾਂ ਲੱਗ ਜਾਣ ਤੇ ਨੰਦ ਲਾਲ ਤੇਰੀਆਂ ਇਤਨੀਆਂ ਜੀਭਾਂ ਹੋਣ ਤਾਂ ਵੀ ਸਿਫਤਾਂ ਕਰ ਕਰ ਰੱਜੇ ਨਾ। ਐਸਾ ਪਿਆਰ ਭਾਈ ਨੰਦ ਲਾਲ ਸਿੰਘ ਜੀ ਦੀ ਬਾਣੀ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸੇ ਲਈ ਬਾਬਾ ਨੰਦ ਸਿੰਘ ਜੀ ਸੁਮੱਤ ਬਖਸ਼ਦੇ ਸਨ ਕਿ ਜੇ ਸਿੱਖੀ ਕਮਾਉਣੀ ਹੈ ਤਾਂ ਭਾਈ ਗੁਰਦਾਸ ਜੀ ਦੀ ਬਾਣੀ ਦਾ ਪਾਠ ਰੋਜ਼ ਕਰਿਆ ਕਰੋ, ਚਾਹੇ ਇੱਕ ਪੌੜੀ ਨੂੰ ਲੈ ਕੇ ਹੀ ਸਹਿਜੇ ਸਹਿਜ ਇਸ ਮਾਰਗ ਤੇ ਕਦਮ ਪੁੱਟਦੇ ਜਾਈਏ। ਜੇ ਗੁਰੂ ਨਾਲ ਪਿਆਰ ਪਾਉਣਾ ਹੈ ਤਾਂ ਭਾਈ ਨੰਦ ਲਾਲ ਸਿੰਘ ਜੀ ਦੀ ਬਾਣੀ ਦਾ ਪਾਠ ਰੋਜ਼ ਕਰੋ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਗੱਲ ਕਰੀਏ ਤਾਂ ਇਸ ਬਾਣੀ ਦਾ ਤਾਂ ਇੱਕ ਇੱਕ ਅੱਖਰ ਜੀਵਨ ਵਿੱਚ ਕਮਾਉਣ ਲਈ ਸੁੱਚੇ ਮੋਤੀਆਂ ਦਾ ਵਣਜ ਹੈ। ਸੋ ਦਾਸ ਦੇ ਕਹਿਣ ਤੋਂ ਭਾਵ ਇਸ ਦਰਗਾਹੀ ਬਖਸ਼ਿਸ਼ ਦੇ ਕੀ ਕਹਿਣੇ, ਸਦਾ ਸਦਾ ਸਤਿਗੁਰੂ ਦਾ ਤਰਸ ਮੰਗੀਏ। ਇਸ ਬਾਣੀ ਨਾਲ ਜੁੜਨ ਵਾਲਾ ਕੈਸੀ ਸਮਰੱਥਾ ਦਾ ਮਾਲਕ ਬਣ ਜਾਂਦਾ ਹੈ ਕਿ ਇਸ ਮੁਕਤੀ ਨੂੰ ਜੋਗੀ ਜਪੀ ਤਪੀ ਲੋਕ ਬਹੁਤ ਬਹੁਤ ਕਠਿਨ ਕਮਾਈਆਂ ਕਰਕੇ ਵੀ ਨਹੀਂ ਪ੍ਰਾਪਤ ਕਰ ਸਕੇ। ਉਹ ਮੁਕਤੀ ਤਾਂ ਪੂਰਨ ਕਮਾਈ ਵਾਲੇ ਸਤਪੁਰਸ਼ਾਂ ਅੱਗੇ ਹੱਥ ਬੰਨ੍ਹ ਖੜ੍ਹੀ ਹੋ ਜਾਂਦੀ ਹੈ। ਆਪ ਤਾਂ ਉਹ ਸਦਾ ਹੀ ਮੁਕਤ ਹਨ, ਬਲਕਿ ਪੂਰਨ ਮਹਾਂਪੁਰਖ ਤਾਂ ਸਾਰੇ ਸੰਸਾਰ ਨੂੰ ਮੁਕਤ ਕਰ ਸਕਦਾ ਹੈ। ਭਾਵ ਮੁਕਤੀ ਦੇ ਕੇ ਚੁਰਾਸੀ ਲੱਖ ਜੂਨਾਂ ਵਿੱਚ ਭਟਕਣਾ ਮਿਟ ਸਕਦਾ ਹੈ। ਜਿਵੇਂ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਇੱਕ ਸਮੇਂ ਦੁੱਧ ਛਕਣ ਲੱਗੇ, ਸੰਤ ਨਰੈਣ ਸਿੰਘ ਜੀ ਮੈਣਿਆਂ ਵਾਲੇ, ਜੋ ਕਿ ਬਾਬਾ ਜੀ ਤੋਂ ਬਾਅਦ ਦੂਜੇ ਥਾਂ ਤੇ ਮਹਾਂਪੁਰਸ਼ ਸਨ ਜਿਨ੍ਹਾਂ ਨੇ ਸੇਵਾ ਸੰਭਾਲੀ, ਕੋਲ ਖੜ੍ਹੇ ਨੇ।
ਇੱਕ ਕਲੰਦਰ ਦਰਸ਼ਨ ਕਰਨ ਆ ਗਿਆ, ਜਿਸ ਨਾਲ ਦੋ ਬਾਂਦਰ ਹਨ। ਜਿਸ ਵੇਲੇ ਬਾਬਾ ਜੀ ਤੋਂ ਕੁਝ ਪਰਾਂ ਇੱਕ ਕਲੰਦਰ ਬੈਠਾ ਦਰਸ਼ਨ ਕਰ ਰਿਹਾ ਹੈ ਕਿ ਬਾਬਾ ਮਹਾਂ ਹਰਨਾਮ ਸਿੰਘ ਜੀ ਆਪਣੇ ਅੱਗੇ ਆਸਣ ਪਰ ਰੱਖੇ ਦੁੱਧ ਵੱਲ ਨਿਗਾਹ ਟਿਕਾ ਕੇ ਗੁਰਬਾਣੀ ਪੜ੍ਹ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਜਦੋਂ ਕੁਝ ਦੁੱਧ ਛਕ ਹਟੇ ਤਾਂ ਇਸ ਕਲੰਦਰ ਦਾ ਇੱਕ ਬਾਂਦਰ ਭੱਜ ਕੇ ਫਟ ਬਾਬਾ ਜੀ ਦੇ ਸਾਹਮਣੇ ਆਣ ਬੈਠਾ। ਕੁਝ ਦੁੱਧ ਰਸਨਾ ਨੂੰ ਲਾ ਕੇ ਇਸ ਬਾਂਦਰ ਅੱਗੇ ਬਚਿਆ ਹੋਇਆ ਦੁੱਧ ਛਕਾਉਣ ਦਾ ਹੁਕਮ ਕੀਤਾ ਤੇ ਇਹ ਬਾਂਦਰ ਵੀ ਝਟਪਟ ਸਾਰਾ ਅੱਗੇ ਰੱਖਿਆ ਦੁੱਧ ਛਕ ਗਿਆ ਤੇ ਨਾਲ ਹੀ ਆਪਣਾ ਸਿਰ ਸੁੱਟ ਦਿੱਤਾ। ਹੁਣ ਕਲੰਦਰ ਰੋਣ ਲੱਗਿਆ ਕਿ ਮੇਰਾ ਕੀ ਬਣੇਗਾ। ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਖਜ਼ਾਨੇ ਵਿੱਚੋਂ ਪੰਜ ਰੁਪਏ ਮੰਗਵਾ ਕੇ ਦਿੱਤੇ ਤੇ ਆਖਿਆ ਕਿ ਹੇ ਕਲੰਦਰ, ਤੇਰਾ ਸੰਬੰਧ ਇਸ ਨਾਲ ਇਤਨਾ ਹੀ ਸੀ। ਉਸ ਸਮੇਂ ਪੰਜ ਰੁਪਏ ਵੀ ਅੱਜ ਦੇ ਹਜ਼ਾਰਾਂ ਦੇ ਬਰਾਬਰ ਸਨ। ਭਾਵ ਕਿ ਬਾਂਦਰ ਨੂੰ ਮੁਕਤੀ ਬਖਸ਼ੀ, ਕਿਸ ਸਦਕਾ? ਗੁਰਬਾਣੀ ਦੇ ਪ੍ਰਤਾਪ ਸਦਕਾ। ਐਸੀ ਸਮਰੱਥਾ ਦੇ ਮਾਲਕ ਬਣ ਗਏ ਜਿਨ੍ਹਾਂ ਨੇ ਕਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਕਰਮਾਂ ਵਿੱਚ ਬੈਠ ਕੇ, ਕਦੇ ਬਾਬਾ ਅਟਲ ਰਾਏ ਸਾਹਿਬ ਜੀ ਦੇ ਅਸਥਾਨ ਪਾਸ ਬੈਠ ਕੇ ਸਾਢੇ ਸੱਤ ਲੱਖ ਪਾਠ ਸ੍ਰੀ ਜਪਜੀ ਸਾਹਿਬ ਜੀ ਦਾ ਕਰਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦਾ ਰਸ ਮਾਣਦਿਆਂ ਹੋਇਆਂ ਆਤਮਿਕ ਰਸ ਲੈਂਦਿਆਂ ਸਮਾਂ ਸਫਲਾ ਕੀਤਾ। ਭਾਵ ਕਿ ਜਪਜੀ ਸਾਹਿਬ ਦੀ ਬਾਣੀ ਨਾਲ ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਇਤਨਾ ਪਿਆਰ ਸੀ ਕਿ ਹਰ ਸੇਵਕ ਨੂੰ ਇੱਥੋਂ ਤੱਕ ਹੁਕਮ ਸੀ ਕਿ ਹਰ ਸਮੇਂ ਸੇਵਾ ਨਿਭਾਉਂਦਿਆਂ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਜਾਪ ਨਹੀਂ ਛੱਡਣਾ। ਨਤੀਜਾ ਇਹ ਸੀ ਕਿ ਹਰ ਸੇਵਕ ਦਾ ਰੋਜ਼ਾਨਾ ਜਪਜੀ ਸਾਹਿਬ ਦਾ ਇਤਨਾ ਅਭਿਆਸ ਵੱਧ ਗਿਆ ਕਿ ਸਵਾਸ ਸਵਾਸ ਬਾਣੀ ਪੜ੍ਹਨ ਦਾ ਨਿਤਨੇਮ ਘੱਟੋ ਘੱਟ ਸੌ ਸੌ ਪਾਠ ਜਪਜੀ ਸਾਹਿਬ ਆਤਮਿਕ ਖੁਰਾਕ ਬਣ ਗਈ ਸੀ। ਬਾਬਾ ਜੀ ਪਾਸ ਐਸਾ ਹੀ ਗੁਰੂ ਚਰਨਾਂ ਨਾਲ ਰਸ ਮਾਣਨ ਵਾਲੇ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦਾ ਹਰ ਸਵਾਸ ਗੁਰੂ ਨਾਨਕ ਪਾਤਸ਼ਾਹ ਦੇ ਅਨਮੋਲ ਸੋਹਣੇ ਚਰਨਾਂ ਕਮਲਾਂ ਦਾ ਰਸ ਮਾਣਦਿਆਂ ਗੁਜ਼ਰਦਾ ਸੀ, ਉਹ ਕਿਵੇਂ ਕਿਵੇਂ ਕਿਰਪਾ ਕਰਦੇ ਸਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਇੱਕ ਵਾਰ ਨਾਨਕਸਰ ਵਿਖੇ ਕੁਰੂਕਸ਼ੇਤਰ ਤੋਂ ਕੁਝ ਸਰੀਰ ਦਰਸ਼ਨ ਕਰਨ ਆਏ। ਅੱਗੇ ਵੀ ਕਦੇ ਸਮਾਂ ਮਿਲਣ ਤੇ ਦਰਸ਼ਨ ਕਰਨ ਆਉਂਦੇ ਸਨ। ਇਹ ਪੰਜਾਬ ਦੀ ਧਰਤੀ ਪਰ ਆ ਕੇ ਆਪਣੇ ਨਾਲ ਹਾਥੀ ਲਿਆ ਕੇ ਥਾਂ ਪਰ ਥਾਂ ਚੱਕਰ ਲਾਉਂਦੇ ਸਨ। ਇੱਥੇ ਬਾਬਾ ਜੀ ਪਾਸ ਵੀ ਦਰਸ਼ਨਾਂ ਸਮੇਂ ਇੱਕ ਛੋਟੀ ਉਮਰ ਦਾ ਹਾਥੀ ਨਾਲ ਲੈ ਕੇ ਆਏ। ਕੋਈ ਪੰਜ ਛੇ ਜਣੇ ਸਨ। ਨਾਨਕਸਰ ਇੱਥੇ ਆ ਕੇ ਹਾਥੀ ਬਿਮਾਰ ਹੋ ਗਿਆ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਬੇਨਤੀ ਕੀਤੀ, ਬਾਬਾ ਜੀ, ਸਾਡਾ ਹਾਥੀ ਬਿਮਾਰ ਹੋ ਗਿਆ ਹੈ, ਕਿਰਪਾ ਕਰੋ ਠੀਕ ਹੋ ਜਾਏ। ਬਾਬਾ ਕੁੰਦਨ ਸਿੰਘ ਜੀ ਇਹਨਾਂ ਦੀ ਬੇਨਤੀ ਸੁਣ ਕੇ ਬਚਨ ਕਰਨ ਲੱਗੇ ਕਿ ਭਾਈ, ਹਾਥੀ ਤਾਂ ਮੁਕਤੀ ਚਾਹੁੰਦਾ ਹੈ, ਹੋਰ ਕੁਝ ਨਹੀਂ। ਸਾਰੇ ਚੁੱਪ ਹੋ ਗਏ। ਕੁਝ ਦੇਰ ਚੁੱਪ ਪਿੱਛੋਂ ਫਿਰ ਦੁਬਾਰਾ ਬੇਨਤੀ ਕੀਤੀ, ਬਾਬਾ ਜੀ, ਸਾਡਾ ਹਾਥੀ ਬਿਮਾਰ ਹੋ ਗਿਆ ਹੈ, ਕਿਰਪਾ ਕਰੋ। ਬਾਬਾ ਕੁੰਦਨ ਸਿੰਘ ਜੀ ਫਿਰ ਬਚਨ ਕਰਨ ਲੱਗੇ ਕਿ ਭਾਈ, ਹਾਥੀ ਮੁਕਤੀ ਚਾਹੁੰਦਾ ਹੈ, ਮੁਕਤੀ, ਹੋਰ ਕੁਝ ਨਹੀਂ।
ਨਾਲ ਹੀ ਇੱਕ ਸੇਵਾਦਾਰ ਨੂੰ ਇੱਕ ਪਪੀਤਾ ਪ੍ਰਸ਼ਾਦ ਵਜੋਂ ਦੇ ਕੇ ਬਚਨ ਕੀਤੇ ਕਿ ਜਪਜੀ ਸਾਹਿਬ ਦਾ ਪਾਠ ਕਰਕੇ ਉਸ ਹਾਥੀ ਨੂੰ ਜਾ ਕੇ ਖਵਾ ਦਿਓ। ਜਦੋਂ ਮਹਾਵਤ ਨੇ ਬਾਬਾ ਜੀ ਪਾਸੋਂ ਮਿਲਿਆ ਪ੍ਰਸ਼ਾਦ ਪਪੀਤਾ ਸੇਵਾਦਾਰ ਪਾਸੋਂ ਲੈ ਕੇ ਹਾਥੀ ਨੂੰ ਖਵਾਇਆ ਤਾਂ ਕੁਝ ਸਮੇਂ ਵਿੱਚ ਹੀ ਦੇਖਦਿਆਂ ਦੇਖਦਿਆਂ ਹਾਥੀ ਜ਼ਮੀਨ ਪਰ ਡਿੱਗ ਪਿਆ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਹੁਣ ਹਾਥੀ ਵਾਲੇ ਸਾਰੇ ਰੋਣ ਲੱਗ ਪਏ ਕਿ ਇਹ ਤਾਂ ਸਾਡੀ ਰੋਜ਼ੀ ਰੋਟੀ ਦਾ ਵਸੀਲਾ ਸੀ, ਅਸੀਂ ਬਹੁਤ ਗਰੀਬ ਹਾਂ। ਬਾਬਾ ਕੁੰਦਨ ਸਿੰਘ ਜੀ ਨੇ ਆਪ ਹੀ ਕਿਰਪਾ ਕਰਕੇ ਇਹਨਾਂ ਨੂੰ ਖਜ਼ਾਨੇ ਵਿੱਚੋਂ ਮਾਇਆ ਦੇ ਕੇ ਅਤੇ ਪ੍ਰਸ਼ਾਦ ਦੇ ਕੇ ਵਿਦਾ ਕੀਤਾ ਤੇ ਬਚਨ ਕੀਤੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਇੱਥੇ ਇਸ ਦੀ ਸੁਆਸਾ ਰੂਪੀ ਪੂੰਜੀ ਸਮਾਪਤ ਹੋ ਗਈ ਸੀ, ਇਹ ਤਾਂ ਇੱਥੇ ਮੁਕਤੀ ਕਰਵਾਉਣ ਆਇਆ ਸੀ। ਹੁਣ ਨਾਲ ਕੁਝ ਸੇਵਾਦਾਰ ਭੇਜ ਕੇ ਦਸ ਕੁਇੰਟਲ ਲੂਣ ਤੇ ਕੱਪੜੇ ਬਸਤਰ ਹੋਰ ਸਾਰੀ ਸਮੱਗਰੀ ਆਪ ਕੋਲੋਂ ਭੇਜੀ ਤੇ ਉਸ ਦੀ ਅੰਤਿਮ ਮਰਿਆਦਾ ਸਾਰੀ ਨਿਭਾਉਣ ਦਾ ਬਚਨ ਕੀਤਾ। ਭਾਵ ਕਿ ਗੁਰੂ ਦੇ ਪਿਆਰੇ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੀਆਂ ਕਰਨੀਆਂ ਕਮਾਈਆਂ ਦਾ ਪ੍ਰਤਾਪ ਅੱਜ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਰਾਹੀਂ ਪ੍ਰਗਟ ਹੋ ਰਿਹਾ ਸੀ ਕਿ ਮੁਕਤ ਜੁਗਤ ਦਰ ਖੋਲਾ ਦੀ ਬਖਸ਼ਿਸ਼ ਦੇ ਦਰਸ਼ਨ ਹੋ ਰਹੇ ਸਨ। ਧੰਨ ਬਾਬਾ ਜੀ। ਭਾਈ ਅਰਜਨ ਸਿੰਘ ਨੂੰ ਝੂਠੇ ਕੇਸ ਵਿੱਚੋਂ ਬਰੀ ਕਰਨਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰੂ ਟਾਕ ਲਿਆ ਮੋਹਿ ਪਾਪੀ ਪੜਦਾ। ਸੰਤ ਜਨਾਂ ਦੀ ਸੰਗਤ ਕਰਨ ਨਾਲ ਕਸ਼ਟ ਕੱਟੇ ਜਾਂਦੇ ਨੇ, ਪਰਦੇ ਢੱਕੇ ਜਾਂਦੇ ਨੇ, ਸੂਲੀ ਤੋਂ ਸੂਲ ਹੋ ਜਾਂਦੇ ਨੇ। ਪਰ ਮਹਾਂਪੁਰਸ਼ ਆਪ ਗੁਰੂ ਨਾਨਕ ਦਾ ਪੁਜਾਰੀ ਹੋਵੇ, ਆਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗਾ ਹੋਵੇ ਤੇ ਜਗਿਆਸੂ ਨੂੰ ਵੀ ਸੱਚੇ ਮਾਲਕ ਦੇ ਚਰਨਾਂ ਨਾਲ ਜੋੜ ਦੇਵੇ, ਗੁਰ ਸ਼ਬਦ ਦਾ ਅੰਦਰ ਪ੍ਰਕਾਸ਼ ਕਰ ਦੇਵੇ। ਧੰਨ ਬਾਬਾ ਕੁੰਦਨ ਸਿੰਘ ਜੀ ਪਾਸੋਂ ਅੰਮ੍ਰਿਤਸਰ ਦੇ ਕੀਰਤਨੀਏ ਭਾਈ ਅਰਜਨ ਸਿੰਘ ਜੀ ਅਕਾਲ ਸੰਗੀਤ ਸਭਾ ਵਾਲੇ ਬਹੁਤ ਖੁਸ਼ੀਆਂ ਮਾਣਦੇ ਰਹੇ। ਬਾਬਾ ਜੀ ਵੀ ਗੁਰੂ ਕਾ ਕੀਰਤਨੀਆ ਜਾਣ ਕੇ ਬਹੁਤ ਸਤਿਕਾਰ ਪਿਆਰ ਬਖਸ਼ਦੇ ਸਨ। ਇਹ ਗੁਰੂ ਕੇ ਕੀਰਤਨੀਏ ਜਿੱਥੇ ਸਤਿਗੁਰਾਂ ਨੂੰ ਕੀਰਤਨ ਸੁਣਾ ਕੇ ਖੁਸ਼ੀਆਂ ਲੈਂਦੇ ਸਨ, ਸਾਧ ਸੰਗਤ ਦੀਆਂ ਖੁਸ਼ੀਆਂ ਲੈਂਦੇ ਸਨ, ਉੱਥੇ ਨਹਿਰ ਦੇ ਮਹਿਕਮੇ ਵਿੱਚ ਕਲਰਕ ਦੀ ਨੌਕਰੀ ਵੀ ਕਰਦੇ ਸਨ ਤੇ ਪੇਪਰ ਵਰਕ ਦਾ ਸਾਰਾ ਕਾਰਜ ਇਹਨਾਂ ਦੇ ਹੱਥ ਵਿੱਚ ਹੁੰਦਾ ਸੀ। ਇਸ ਨੌਕਰੀ ਦੌਰਾਨ ਇੱਕ ਸਮੇਂ ਨਿਰੰਕਾਰ ਦੀ ਐਸੀ ਨੇਤ ਵਰਤੀ ਕਿ ਇੱਕ ਵੱਡੇ ਅਫਸਰ ਵੱਲੋਂ ਨਹਿਰੀ ਮਹਿਕਮੇ ਦੌਰਾਨ ਅੱਠ ਲੱਖ ਰੁਪਏ ਰਿਸ਼ਵਤ ਵਜੋਂ ਲੈ ਕੇ ਉਲਟਾ ਝੂਠਾ ਕੇਸ ਭਾਈ ਅਰਜਨ ਸਿੰਘ ਦੇ ਸਿਰ ਤੇ ਮੜ੍ਹ ਦਿੱਤਾ ਗਿਆ। ਉਸ ਸਮੇਂ ਦਾ ਜੋ ਵੱਡਾ ਸੀਨੀਅਰ ਅਫਸਰ ਸੀ, ਬਹੁਤ ਸਖਤ ਸੁਭਾਅ ਦਾ ਸੀ, ਭਾਈ ਅਰਜਨ ਸਿੰਘ ਜੀ ਦੇ ਬਹੁਤ ਖਿਲਾਫ ਹੋ ਗਿਆ। ਨਤੀਜਾ ਇਹ ਨਿਕਲਣਾ ਸੀ ਕਿ ਬਹੁਤ ਸਖਤ ਸਜ਼ਾ ਹੋਣੀ ਸੀ, ਜੋ ਕਿ ਗੁਰੂ ਦੇ ਚਰਨਾਂ ਨਾਲ ਜੋੜਨ ਵਾਲੇ ਬਾਬਾ ਜੀ ਨੇ ਕਿਵੇਂ ਟਾਲ ਦਿੱਤੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਤਾਂ ਕੀ ਸਰਨ ਪਰਿਓ ਨਾਨਕ ਦਾਸ, ਜਾਤੇ ਉੱਪਰ ਕੋ ਨਾਹੀ।
ਇੱਕ ਦਿਨ ਭਾਈ ਅਰਜਨ ਸਿੰਘ ਜੀ ਆਪਣੇ ਸਹਿਯੋਗੀ ਰਾਜਬੀਰ ਸਿੰਘ ਨੂੰ ਕਹਿਣ ਲੱਗੇ, ਰਾਜ ਜੀ, ਮੇਰੀ ਬਾਬਾ ਜੀ ਪਾਸ ਨਾਨਕਸਰ ਜਾ ਕੇ ਬੇਨਤੀ ਕਰ ਦਿਓ, ਬਾਬਾ ਜੀ ਜ਼ਰੂਰ ਕੋਈ ਬਖਸ਼ਿਸ਼ ਕਰਕੇ ਬਿੱਦ ਬਣਾਉਣਗੇ। ਆਪਣੇ ਜਥੇਦਾਰ ਰਾਗੀ ਦਾ ਬਚਨ ਸੁਣ ਰਾਜਬੀਰ ਸਿੰਘ ਅਗਲੇ ਦਿਨ ਹੀ ਨਾਨਕਸਰ ਜਾ ਪਹੁੰਚਿਆ। ਬਾਬਾ ਜੀ ਪਾਸ ਮੱਥਾ ਟੇਕ ਕੇ ਬੇਨਤੀ ਕੀਤੀ, ਬਾਬਾ ਜੀ, ਭਾਈ ਅਰਜਨ ਸਿੰਘ ਜੀ ਵੱਲੋਂ ਬੇਨਤੀ ਹੈ। ਬਾਬਾ ਜੀ ਨੇ ਬਚਨ ਕੀਤਾ, ਥਾਣੇਦਾਰਾ ਦੱਸ। ਬਾਬਾ ਜੀ, ਭਾਈ ਅਰਜਨ ਸਿੰਘ ਜੀ ਉੱਪਰ ਅੱਠ ਲੱਖ ਰੁਪਏ ਦਾ ਝੂਠਾ ਕੇਸ ਪੈ ਗਿਆ ਹੈ, ਕਿਰਪਾ ਕਰੋ। ਸਾਰੀ ਵਿਥਿਆ ਜਿਸ ਵੇਲੇ ਖੋਲ੍ਹ ਕੇ ਸੁਣਾਈ ਤਾਂ ਬਾਬਾ ਕੁੰਦਨ ਸਿੰਘ ਜੀ ਬਹੁਤ ਹੀ ਪਿਆਰ ਦੇ ਲਹਿਜੇ ਵਿੱਚ ਹੱਸਦੇ ਹੋਏ ਬੋਲੇ, ਲੈ ਥਾਣੇਦਾਰਾ, ਇਹ ਕਿਹੜਾ ਕੰਮ ਹੈ? ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਜਪਜੀ ਸਾਹਿਬ ਦੇ ਤੇਰਾਂ ਪਾਠਾਂ ਦੀ ਹਾਜ਼ਰੀ ਲਗਾ ਕੇ ਦੇਗ ਕਰਵਾ ਕੇ ਅਰਦਾਸ ਕਰਨੀ, ਛੇਵੇਂ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਨਾਲ ਹੀ ਬਾਬਾ ਜੀ ਮੁਸਕਰਾ ਕੇ ਬਚਨ ਕਰਨ ਲੱਗੇ ਕਿ ਥਾਣੇਦਾਰਾ, ਆਪਣੀ ਲੱਤ ਉਹਦੇ ਲੱਕ ਤੇ ਮਾਰ ਦੇਈਂ। ਸੰਤ ਪ੍ਰਸਾਦ ਸਗਲ ਦੁੱਖ ਮਿਟੇ, ਸੰਤ ਪ੍ਰਸਾਦ ਬੰਧਨ ਤੇ ਛੁਟੇ। ਇੱਧਰ ਰਾਜਵੀਰ ਸਿੰਘ ਨੇ ਨਾਨਕਸਰ ਤੋਂ ਵਾਪਸ ਆ ਕੇ ਸਾਰੀ ਵਿਥਿਆ ਭਾਈ ਅਰਜਨ ਸਿੰਘ ਜੀ ਨੂੰ ਆ ਸੁਣਾਈ। ਭਾਈ ਅਰਜਨ ਸਿੰਘ ਜੀ ਨੇ ਉਸੇ ਵਕਤ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਪਾਠ ਕਰਕੇ ਦੇਗ ਪ੍ਰਸ਼ਾਦ ਲੈ ਕੇ ਹਜ਼ੂਰ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੈਂ ਨਿਰਦੋਸ਼ ਹਾਂ, ਮੇਰੇ ਤੇ ਝੂਠਾ ਕੇਸ ਪੈ ਗਿਆ ਹੈ, ਕਿਰਪਾ ਕਰਕੇ ਮੈਨੂੰ ਇਸ ਔਖੇ ਸਮੇਂ ਤੋਂ ਰੱਖ ਲੈਣਾ ਜੀ। ਅਰਦਾਸ ਕਰਕੇ ਭਾਈ ਅਰਜਨ ਸਿੰਘ ਘਰ ਪਹੁੰਚੇ। ਹੁਣ ਭਾਈ ਅਰਜਨ ਸਿੰਘ ਜੀ ਨੇ ਰਾਜਬੀਰ ਸਿੰਘ ਨੂੰ ਆਪਣੇ ਘਰ ਕੀਰਤਨ ਦੀ ਰਿਹਰਸਲ ਕਰਨ ਵਾਸਤੇ ਬੁਲਾਇਆ। ਭਾਈ ਅਰਜਨ ਸਿੰਘ ਜੀ ਨੂੰ ਪਤਾ ਸੀ ਕਿ ਰਾਜਬੀਰ ਸਿੰਘ ਨੇ ਮੇਰੇ ਲੱਕ ਵਿੱਚ ਲੱਤ ਮਾਰਨੀ ਨਹੀਂ, ਕਿਉਂਕਿ ਭਾਈ ਅਰਜਨ ਸਿੰਘ ਜਥੇ ਦੇ ਮੁਖੀ ਸਨ ਤੇ ਰਾਜਬੀਰ ਸਿੰਘ ਸਹਿਯੋਗੀ ਸਨ। ਜਿਸ ਵੇਲੇ ਰਾਜਬੀਰ ਸਿੰਘ ਕੀਰਤਨ ਦੀ ਰਿਹਰਸਲ ਲਈ ਭਾਈ ਅਰਜਨ ਸਿੰਘ ਜੀ ਦੇ ਘਰ ਆਇਆ ਤਾਂ ਅੱਗੇ ਭਾਈ ਅਰਜਨ ਸਿੰਘ ਜੀ ਬੈੱਡ ਉੱਪਰ ਲੇਟੇ ਹੋਏ ਸਨ। ਰਾਜਬੀਰ ਸਿੰਘ ਕੋਲ ਬੈਠ ਗਿਆ। ਭਾਈ ਅਰਜਨ ਸਿੰਘ ਜੀ ਨੇ ਰਾਜਬੀਰ ਦੀ ਲੱਤ ਫੜ ਕੇ ਆਪਣੇ ਲੱਕ ਵਿੱਚ ਜ਼ੋਰ ਨਾਲ ਮਰਵਾ ਲਈ, ਕਿਉਂਕਿ ਬਾਬਾ ਜੀ ਦਾ ਜੋ ਬਚਨ ਸੀ ਉਹ ਵੀ ਕਮਾਉਣਾ ਸੀ। ਇੱਧਰ ਨਿਰੰਕਾਰ ਦੀ ਐਸੀ ਸ਼ਕਤੀ ਵਰਤੀ ਕਿ ਜਿੱਥੇ ਅੱਠ ਲੱਖ ਦਾ ਝੂਠਾ ਕੇਸ ਭਾਈ ਅਰਜਨ ਸਿੰਘ ਜੀ ਉੱਪਰ ਚੱਲ ਰਿਹਾ ਸੀ ਕਿ ਨਿਰੰਕਾਰ ਦੀ ਨੇਤ ਥੋੜ੍ਹੇ ਦਿਨਾਂ ਦੌਰਾਨ ਹੀ ਉਸ ਅਫਸਰ ਦੀ ਸ਼ਹਿਰੋਂ ਬਾਹਰ ਟਰਾਂਸਫਰ ਹੋ ਗਈ। ਉਸ ਦੀ ਜਗ੍ਹਾ ਨਵਾਂ ਅਫਸਰ ਆ ਗਿਆ। ਇਸ ਦੌਰਾਨ ਸਾਰੇ ਵਰਕਰਾਂ ਨੇ ਨਵੇਂ ਅਫਸਰ ਨੂੰ ਭਾਈ ਅਰਜਨ ਸਿੰਘ ਦੀ ਹਮਾਇਤ ਕਰਦਿਆਂ ਦੱਸਿਆ ਕਿ ਇਹ ਕੇਸ ਇਸ ਤੇ ਝੂਠਾ ਪਾਇਆ ਗਿਆ ਹੈ। ਛੇਵੇਂ ਪਾਤਸ਼ਾਹ ਦੀ ਕਿਰਪਾ ਅਤੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਅਸੀਸ ਸਦਕਾ ਉਸ ਨਵੇਂ ਅਫਸਰ ਦੇ ਹਿਰਦੇ ਤੇ ਮਿਹਰ ਪਈ। ਉਸ ਅਫਸਰ ਨੇ ਆਖਿਆ ਕਿ ਹੁਣ ਜਿਹੜੀ ਤਰੀਕ ਪਏਗੀ ਤੁਸੀਂ ਸਾਰੇ ਇਕੱਠੇ ਹੋ ਕੇ ਭਾਈ ਅਰਜਨ ਸਿੰਘ ਵੱਲੋਂ ਗਵਾਹੀ ਦੇਣਾ।
ਇਸ ਦੌਰਾਨ ਹੀ ਨਵੇਂ ਅਫਸਰ ਨੇ ਵੀ ਭਾਈ ਅਰਜਨ ਸਿੰਘ ਦੇ ਕੇਸ ਪ੍ਰਤੀ ਛਾਣਬੀਣ ਕਰਦਿਆਂ ਵੇਖਿਆ ਕਿ ਇਸ ਨੂੰ ਨਾਜਾਇਜ਼ ਫਸਾਇਆ ਗਿਆ ਹੈ, ਤਾਂ ਇਸ ਅਫਸਰ ਨੇ ਵੀ ਹਮਾਇਤ ਕਰਦੇ ਹੋਏ ਇਸ ਭਾਈ ਅਰਜਨ ਸਿੰਘ ਨੂੰ ਇਸ ਕੇਸ ਵਿੱਚੋਂ ਬਰੀ ਕਰਵਾ ਦਿੱਤਾ। ਪਰ ਇਹ ਸਾਰੀ ਕਿਰਪਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤੇ ਬਾਬਾ ਕੁੰਦਨ ਸਿੰਘ ਜੀ ਦੇ ਬਚਨਾਂ ਦੀ ਸੀ। ਹੁਣ ਸਾਰਾ ਪਰਿਵਾਰ ਬਾਬਾ ਜੀ ਦੀ ਸੰਗਤ ਕਰਦਾ ਹੈ ਤੇ ਸੱਚੇ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਤੋਂ ਸਦਕੇ ਜਾਂਦਾ ਹੈ। ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।